ਇੱਕ ਕੱਲ ਕਰੀਬ ਦਸ ਵਜੇ ਦੀ ਇੱਕ ਘਟਨਾ ਰਿਪੋਰਟ ਹੋਈ ਸੀਗੀ ਥਾਣਾ ਗੇਟ ਹਕੀਮਾਂ ਦੇ ਵਿੱਚ, ਜਿਸ ਦੇ ਵਿੱਚ ਮਦਈ ਹਰਕੇਵਲ ਸਿੰਘ ਜਿਹੜਾ ਉਹਨੇ ਦੱਸਿਆ ਸੀਗਾ ਵੀ ਮੇਰੀ ਨੂੰਹ ਤੋਂ ਕੋਈ ਅਣਪਛਾਤਾ ਵਿਅਕਤੀ ਜਿਹੜਾ ਵਾ ਉਹ ਐਕਟਿਵਾ ਤੇ ਅ, ਅ, ਕਰੀਬ ਪੰਜ ਲੱਖ ਚਾਰ ਲੱਖ ਉਨੱਤੀ ਹਜ਼ਾਰ ਰੁਪਈਆ ਜਿਹੜਾ ਵਾ ਉਹ ਖੋਹ ਕੇ ਲੈ ਗਿਆ ਸੀਗਾ, ਜਿਸ ਤੇ ਮੁਕੱਦਮਾ ਦਰਜ ਰਜਿਸਟਰ ਕਰਕੇ ਏਸੀਪੀ ਜਸਪਾਲ ਸਿੰਘ, ਐਸਐਚਓ ਗੇਟ ਹਕੀਮਾਂ ਮੈਡਮ ਮਨਜੀਤ ਕੌਰ ਅਤੇ ਚੌਂਕੀ ਇੰਚਾਰਜ ਜਿਹੜੇ ਅੰਨਗੜ੍ਹ ਨੇ ਰਮੇਸ਼ ਕੁਮਾਰ, ਇਹਨਾਂ ਵੱਲੋਂ ਜਿਹੜੀ ਆ ਤੁਰੰਤ ਕਾਰਵਾਈ ਕਰਦਿਆਂ ਜਿਹੜਾ ਵਾ ਇਸ ਮੁਕੱਦਮੇ ਤੇ ਵੱਖ-ਵੱਖ ਟੀਮਾਂ ਆਪਣੀਆਂ ਲਗਾ ਕੇ ਜਿਹੜਾ ਇਹਨੂੰ ਟਰੇਸ ਕਰਨ ਦੀ ਕੋਸ਼ਿਸ਼ ਕੀਤੀ ਗਈ। ਜਦੋਂ ਇਹਦੀ ਇਨਵੈਸਟੀਗੇਸ਼ਨ ਦੇ ਵਿੱਚ ਅ, ਜਿਹੜੀਆਂ ਟੀਮਾਂ ਨੇ ਵਰਕ ਕੀਤਾ ਤੇ ਇਹ ਗੱਲ ਸਾਹਮਣੇ ਆਈ ਵੀ ਇਸ ਅ, ਜਿਹੜੇ ਸ਼ਖਸ ਮਦਈ ਦੀ ਜਿਹੜੀ ਨੂੰਹ ਆ ਕੋਮਲ ਸ਼ਰਮਾ, ਇਸ ਨੇ ਇਹ ਜਿਹੜਾ ਸਾਰਾ ਅ, ਜਿਹੜਾ ਪਲਾਨ ਸੀਗਾ ਉਹ ਸਾਰਾ ਉਹਨੂੰ ਮਾਸਟਰਮਾਈਂਡ ਕੀਤਾ ਸੀਗਾ। ਇਹਨਾਂ ਨੂੰ ਪਤਾ ਸੀਗਾ ਵੀ ਇਹ ਜਿਹੜੀ ਪੇਮੈਂਟ ਹਰ ਬੁੱਧਵਾਰ ਜਿਹੜੀ ਇਕੱਠੀ ਹੋ ਕੇ ਜਿਹੜੀ ਆ ਬਾਅਦ ਚ ਜਮ੍ਹਾਂ ਹੁੰਦੀ ਹੈ, ਤੇ ਇਸ ਨੇ ਆਪਣੇ ਘ- ਭਰਾ ਦੇ ਨਾਲ ਰਲ ਕੇ ਤੇ ਆਪਣੇ ਘਰ ਜਿਹੜੀ ਇਹਨਾਂ ਦੀ ਮੇਡ ਕੰਮ ਕਰਦੀ ਸੀ ਉਸ ਦਾ ਲੜਕਾ ਜਿਹੜਾ ਸੁਰਿੰਦਰ ਸਿੰਘ ਉਰਫ ਸੰਨੀ ਆ, ਉਸ ਦੇ ਨਾਲ ਰਲ ਕੇ ਜਿਹੜੀ ਆ ਸਾਰੀ ਇਸ ਘਟਨਾ ਨੂੰ ਅੰਜਾਮ ਦਿੱਤਾ। ਇਸ ਦੇ ਵਿੱਚ ਇਹ ਘਰੋਂ ਬਾਹਰ ਗਈ, ਉਸ ਤੋਂ ਬਾਅਦ ਜਾ ਕੇ ਇਹਨੇ ਕਿਹਾ ਵੀ ਮੇਰੀਆਂ ਅੱਖਾਂ ਦੇ ਵਿੱਚ ਕੋਈ ਮਿਰਚਾਂ ਪਾ ਕੇ ਜਿਹੜਾ ਮੇਰੇ ਕੋਲ ਐਕਟਿਵਾ ਤੇ ਮੇਰੇ ਪੈਸੇ ਜਿਹੜੇ ਆ ਸਨੈਚ ਕਰਕੇ ਲੈ ਗਿਆ ਵਾ। ਉਸ ਦੇ ਵਿੱਚ ਜਿਹੜੀ ਇਸ ਲੜਕੀ ਜਿਹੜੀ ਆ ਉਸਦੀ ਨੂੰਹ ਕੋਮਲ, ਉਸ ਦੀ ਵੀ ਅਰੈਸਟ ਪਾ ਲਈ ਗਈ ਆ, ਪਲੱਸ ਜਿਹੜਾ ਇਸ ਦਾ ਭਰਾ ਆ ਅਭਿਜੀਤ ਸ਼ਰਮਾ, ਉਸ ਦੀ ਵੀ ਅਰੈਸਟ ਪਾ ਲਈ ਗਈ ਆ। ਇਸ ਦੇ ਵਿੱਚ ਜਿਹੜਾ ਦੋ ਲੱਖ ਪਚਾਨਵੇਂ ਹਜ਼ਾਰ ਰੁਪਈਆ ਜਿਹੜਾ ਅਭਿਜੀਤ ਸ਼ਰਮਾ ਕੋ ਜਿਹੜਾ ਸਨ- ਅ, ਸੁਰਿੰਦਰ ਸਿੰਘ ਸੰਨੀ ਜਿਹੜਾ ਖੋਹ ਕੇ ਲੈ ਗਿਆ ਸੀਗਾ, ਉਸ ਦੇ ਵਿੱਚੋਂ ਉਹਨੇ ਦੋ ਲੱਖ ਪਚਾਨਵੇਂ ਹਜ਼ਾਰ ਜਿਹੜਾ ਵਾ ਸੁਰਿੰਦਰ ਕੋਲ ਰੱਖਿਆ ਸੀਗਾ, ਜਿਸ ਦੀ ਜਿਹੜੀ ਆ ਉਸ ਦੀ ਬਰਾਮਦਗੀ ਪਾ ਲਈ ਗਈ ਆ। ਜਿਹੜਾ ਸੁਰਿੰਦਰ ਸਿੰਘ ਸੰਨੀ ਆ ਉਸ ਨੂੰ ਅ, ਫੜਨ ਦੇ ਲਈ ਸਾਡੀਆਂ ਟੀਮਸ ਜਿਹੜੀਆਂ ਨੇ ਉਹ ਫੀਲਡ 'ਚ ਨੇ ਤੇ ਇਹਨੂੰ ਵੀ ਜਲਦ ਫੜ ਕੇ ਜਿਹੜਾ ਐਕਟਿਵਾ ਤੇ ਪਲੱਸ ਜਿਹੜੀ ਬਾਕੀ ਜਿਹੜੀ ਅਮਾਉਂਟ ਆ ਉਸ ਨੂੰ ਜਿਹੜਾ ਟਰੇਸ ਕੀਤਾ ਜਾਵੇਗਾ।
ਪਰ ਕਾਰਨ ਕੀ ਰਿਹਾ? ਇੱਕੋ ਘਰ, ਪੈਸੇ ਵੀ ਇੱਕੋ ਘਰ 'ਚ ਤੇ ਸਹੁਰੇ ਕੋਲ ਪੈਸੇ ਸੀ ਤੇ ਨੂੰਹ ਨੇ ਕਿਉਂ ਇਸ ਤਰ੍ਹਾਂ ਕੀਤਾ ਜੀ?
ਇਹ ਵੇਖੋ, ਉਸ ਨੂੰ ਪਹਿਲਾਂ ਪਤਾ ਸੀਗਾ ਵੀ ਇਸ ਦੇ ਵਿੱਚ ਜਿਹੜੀ ਅ, ਇਹਨਾਂ ਦੀ ਕਲੈਕਸ਼ਨ ਇਕੱਠੀ ਹੁੰਦੀ ਆ, ਉਸ ਦੇ ਮਨ ਦੇ ਵਿੱਚ ਬੇਈਮਾਨੀ ਆਈ। ਉਸਨੇ ਆਪਣੇ ਅ, ਅ, ਜਿਹੜੇ ਭਰਾ ਅਤੇ ਇਸ ਮੇਡ ਦੇ ਮੁੰਡੇ ਨਾਲ ਰਲ ਕੇ ਇਸ ਪੈਸੇ ਨੂੰ ਹੜੱਪ ਕਰਨ ਦੀ ਜਾਂ ਇਸ ਪੈਸੇ ਨੂੰ ਜਿਹੜਾ ਵਾ ਅ, ਕਰਨ ਦੇ ਲਈ ਅ, ਪਾਸੇ ਕਰਨ ਦੇ ਲਈ ਉਹਨੇ ਇਹ ਸਾਰੀ ਜਿਹੜੀ ਸਕੀਮ ਘੜੀ, ਇਹ ਸਾਰ ਸਾਰੀ ਚੀਜ਼ ਨੂੰ ਮਾਸਟਰਮਾਈਂਡ ਕੀਤਾ ਗਿਆ। ਫਿਰ ਉਸ ਦਿਨ ਦੀ ਵੇਟ ਕੀਤੀ ਗਈ, ਵੇਟ ਕਰਕੇ ਇਹ ਘਰੋਂ ਰਸੋਈ ਦੇ ਵਿੱਚੋਂ ਆਪਣਾ ਜਿਹੜਾ ਕੰਮ ਕਰਦੀ ਬੱਚੇ ਨੂੰ ਕਮਾਉਣ ਦੇ ਅ, ਬਹਾਨੇ ਜਿਹੜੀ ਆ ਘਰੋਂ ਬਾਹਰ ਨਿਕਲੀ ਆ ਤੇ ਉਸ ਤੋਂ ਬਾਅਦ ਇਹ ਸਾਰੀ ਜਿਹੜੀ ਇਵੈਂਟ ਆ ਉਸ ਨੂੰ ਜਿਹੜਾ ਵਾ ਉਸ ਨੂੰ ਪਲਾਨ ਕਰਕੇ ਇਹਨੇ ਅੰਜਾਮ ਦਿੱਤਾ। ਪਰ ਸਾਡੀ ਟੀਮਾਂ ਨੇ ਇਸ ਤੇ ਬਿਲਕੁਲ ਅ, ਬਹੁਤ ਹੀ ਟੈਕਨੀਕਲੀ ਵਰਕ ਕਰਦੇ ਆ, ਸਾਰੀ ਚੀਜ਼ ਜਿਹੜੀ ਆ, ਚੀਜ਼ ਨੂੰ ਟਰੇਸ ਕਰਕੇ ਇਸ ਦੇ ਵਿੱਚ ਜਿਹੜਾ ਕੈਸ਼ ਆ ਆਲ- ਅ, ਜਿਹੜਾ ਦੋ ਲੱਖ ਪਚਾਨਵੇਂ ਹਜ਼ਾਰ ਉਹ ਰਿਕਵਰ ਕੀਤਾ ਹੈ।
ਐਕਟਿਵਾ ਸੀ ਕਿਹਦੀ ਦੀ?
ਐਕਟਿਵਾ ਜਿਹੜੀ ਆ ਉਹ ਉਸੇ ਘਰ ਦੀ ਸੀਗੀ, ਐਕਟਿਵਾ ਦੇ ਉੱਪਰ ਗਈ ਸੀਗੀ, ਐਕਟਿਵਾ ਦੀ ਡਿੱਗੀ ਦੇ ਵਿੱਚ ਪੈਸੇ ਸੀਗੇ। ਉਸ ਐਕਟਿਵਾ ਨੂੰ ਜਿਹੜਾ ਵਾ ਸੰਨੀ ਨਾਂ ਦਾ ਵਿਅਕਤੀ ਆ ਜਿਹੜਾ ਉਸੇ ਘਰ ਜਿਹੜਾ ਮੇਡ ਕੰਮ ਕਰਦੀ ਆ ਉਸ ਦਾ ਲੜਕਾ ਆ, ਉਹ ਅ, ਜਿਹੜਾ ਵਾ ਮੂਲੇ ਚੱਕ ਦਾ ਰਹਿਣ ਵਾਲਾ ਆ, ਉਹ ਇਸ ਨੂੰ ਸਨੈਚ ਕਰਕੇ ਲੈ ਗਿਆ, ਜਿਹੜਾ ਅਜੇ ਸਟਿਲ ਐਟ ਲਾਰਜ ਆ, ਪਰ ਉਸ ਨੂੰ ਸਾਡੇ ਵੱਲੋਂ ਛੇਤੀ ਜਿਹੜਾ ਫੜ ਲਿਆ ਜਾਵੇਗਾ।
ਕੋਮਲ ਸ਼ਰਮਾ ਦਾ ਹਸਬੰਡ ਕੀ ਕਰਦਾ ਜੀ?
ਇਹ ਇਹ ਸਾਰੇ ਜਿਹੜੇ ਆ ਇਹ ਇਹ ਜਿਹੜਾ ਆਪਣੀ ਅ, ਸ਼ਹੀਦਾਂ ਸਾਹਿਬ ਆ, ਗੁਰਦੁਆਰਾ ਸਾਹਿਬ ਆ, ਉਹਦੇ ਲਾਗੇ ਇਹ ਕੱਪੜੇ ਦਾ ਕਾਰੋਬਾਰ ਕਰਦੇ ਨੇ।
ਕਿੱਥੋਂ ਦੇ ਰਹਿਣ ਵਾਲੇ ਸਰ?
ਇਹ ਸਾਰੇ ਫਤਿਹ ਸਿੰਘ ਕਲੋਨੀ ਦੇ ਰਹਿਣ ਵਾਲੇ ਨੇ ਜੀ।
ਪਹਿਲਾਂ ਤਾਂ ਨਹੀਂ ਕੋਈ ਮਾਮਲਾ ਦਰਜ ਹੋਇਆ?
ਨਹੀਂ ਨਹੀਂ, ਇਹ ਘਰੇਲੂ ਆਪਸ ਦੇ ਵਿੱਚ ਮਤਲਬ ਕਿ ਵੀ ਇੱਕ ਮਿਸਟਰਸਟ ਦੀ ਜਿਹੜੀ ਆ ਇੱਕ ਕਹਾਣੀ ਆ ਵੀ ਇੱਕ ਆਪਸ ਦੇ ਵਿੱਚ ਮਿਸਟਰਸਟ ਸੀਗਾ, ਉਸ ਦੇ ਪੈਸੇ ਨੂੰ ਆਪਣੇ ਲਈ ਵਰਤਣ ਦੇ ਲਈ ਇੱਕ ਮਨ ਦੇ ਵਿੱਚ ਉਹਨਾਂ ਦੇ ਵਿੱਚ ਇੱਕ ਪਲਾਟ ਜਿਹੜਾ ਉਹਨਾਂ ਤਿਆਰ ਕੀਤਾ, ਜਿਸ ਨੂੰ ਜਿਹੜਾ ਵਾ ਅਨਰਥ ਕੀਤਾ ਗਿਆ ਜੀ।
ਇਸ ਤੋਂ ਪਹਿਲੇ ਕੋਈ ਜੀ? ਬਕਾਇਆ ਰਕਮ ਕਿੱਥੇ ਗਈ?
ਕੋਮਲ ਸ਼ਰਮਾ ਦਾ ਜਿਹੜਾ ਹਸਬੰਡ,
ਬਕਾਇਆ ਰਕਮ ਜਿਹੜੀ ਹੈ ਸੁਰਿੰਦਰ ਸਿੰਘ ਜਿਹੜਾ ਸਟਿਲ ਐਟ ਲਾਰਜ ਆ ਉਹਦੇ ਕੋਲੇ ਆ, ਐਕਟਿਵਾ ਤੇ ਜਿਹੜੀ ਬਾਕੀ ਰਕਮ ਆ, ਤੇ ਉਸ ਨੂੰ ਵੀ ਫੜ ਕੇ ਜਿਹੜੀ ਇਹਦੀ ਰਿਕਵਰੀ ਕਰ ਲਈ ਜਾਏਗੀ।
ਕੋਮਲ ਸ਼ਰਮਾ ਦਾ ਹਸਬੰਡ ਜੋ ਆ, ਉਸ ਦਾ ਤਾਂ ਕੋਈ ਲੈਣ ਦੇਣ ਹੈਗਾ?
ਨਹੀਂ, ਉਸ ਦਾ ਕੋਈ ਲੈਣ ਦੇਣ ਨਹੀਂ ਹੈਗਾ ਜੀ।
ਇਹ ਜਿਹੜਾ ਸਨੀ ਹੈ, ਉਹਦੇ ਤੇ ਪਹਿਲੇ ਵੀ ਕੋਈ ਇਹੋ ਜਿਹੇ ਚਾਰਜ ਹੈਗੇ ਨੇ?
ਨਹੀਂ, ਇਸ ਨੂੰ ਫੜ ਕੇ ਜਿਹੜੀ ਅਸੀਂ ਅਸੀਂ ਪੁੱਛਗਿੱਛ ਕਰਾਂਗੇ ਸਾਰੀ ਇਹਦੀ, ਬਸ ਸਟਿਲ ਹੁਣ ਤੱਕ ਇਸ ਇਹਦਾ ਕੋਈ ਪੁਰਾਣਾ ਕ੍ਰਿਮੀਨਲ ਬੈਕਗ੍ਰਾਉਂਡ ਨਹੀਂ ਹੈ ਜੀ।
ਵਾਰਦਾਤ ਕਿਹੜੀ ਜਗ੍ਹਾ ਤੇ ਹੋਈ?
ਇਹ ਇੱਥੇ ਇਸ ਦੇ ਘਰ ਤੇ ਜਦੋਂ ਫਤਿਹ ਸਿੰਘ ਕਲੋਨੀ ਤੋਂ ਥੋੜਾ ਜਿਹਾ ਬਾਹਰ ਨਿਕਲੇ, ਉਸ ਤੋਂ ਥੋੜੀ ਜਿਹੀ ਅੱਗੇ ਜਾ ਕੇ ਜਿਹੜਾ ਵਾ ਇਹ ਵਾਕਿਆ ਜਿਹੜਾ ਅੰਜਾਮ ਦਿੱਤਾ ਗਿਆ ਜੀ।
ਲਗਭਗ ਸਮਾਂ?
ਤੁਹਾਨੂੰ ਕਿਸ ਤਰ੍ਹਾਂ ਸ਼ੱਕ ਹੋਇਆ ਜੀ ਇਹ ਜਿਹੜੀ ਕਹਾਣੀ ਘੜੀ ਗਈ ਹੈ, ਤੁਹਾਨੂੰ ਕਿਸ ਤਰ੍ਹਾਂ ਸ਼ੱਕ ਹੋਇਆ ਕੋਮਲ?
ਵੇਖੋ, ਇਸ ਦੇ ਵਿੱਚ ਪੂਰਾ ਟੈਕਨੀਕਲੀ ਸਾਡੀਆਂ ਟੀਮਸ ਨੇ ਸੀਸੀਟੀਵੀ ਐਨਾਲਿਸਿਸ ਵੀ ਕੀਤਾ, ਪਲੱਸ ਇਹਨਾਂ ਦੀ ਜਿਹੜੀ ਕ੍ਰਾਸ ਕੁਐਸਚਨਿੰਗ ਵੀ ਕੀਤੀ, ਜਿਸ ਦੇ ਵਿੱਚੋਂ ਇਹ ਸਾਰੀ ਜਿਹੜੀ ਪਲਾਟ ਆ ਇਹ ਸਾਰਾ ਜਿਹੜਾ ਫੈਬਰੀਕੇਟਡ ਨਿਕਲਿਆ ਤੇ ਉਸ ਦੇ ਉੱਤੇ ਵਰਕ ਕਰਦਿਆਂ ਜਿਹੜਾ ਬੰਦਾ ਵਾ ਉਹ ਆਇਡੈਂਟੀਫਾਈ ਵੀ ਕੀਤਾ ਗਿਆ ਜਿਹੜਾ ਐਕਟਿਵਾ ਲੈ ਕੇ ਜਾ ਰਿਹਾ, ਪਲੱਸ ਇਹਨਾਂ ਦੀ ਜਦੋਂ ਪੁੱਛਗਿੱਛ ਕੀਤੀ ਗਈ ਤੇ ਉਸ ਦੇ ਵਿੱਚੋਂ ਇਹ ਸਾਰੀ ਗੱਲ ਜਿਹੜੀ ਆ ਕਲੀਅਰ ਹੋਈ।
ਹੁਣ ਬਾਕੀ ਇੱਕ ਦੋਸ਼ੀ।
ਇੱਕ ਮਾਨਯੋਗ ਸੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਜਿਹੜਾ ਨਸ਼ੇ ਦੇ ਖਿਲਾਫ ਜਿਹੜੀ ਮੁਹਿੰਮ ਚਲਾਈ ਗਈ ਆ, ਉਸ ਦੇ ਵਿੱਚ ਥਾਣਾ ਸੁਲਤਾਨਵਿੰਡ ਅਤੇ ਏਸੀਪੀ ਪ੍ਰਵੇਸ਼ ਚੋਪੜਾ ਜੀ ਦੀ ਟੀਮ ਨੇ ਇੱਕ ਦੋ ਅਕਿਊਜ਼ ਜਿਹੜੇ ਆ ਗ੍ਰਿਫਤਾਰ ਕੀਤੇ ਨੇ। ਉਸ ਦੇ ਵਿੱਚ ਗੁਰਵੰਤ ਸਿੰਘ ਉਰਫ ਮੰਗਾ ਤੇ ਪਲਵਿੰਦਰ ਸਿੰਘ ਉਰਫ ਸਨੀ, ਇਹ ਮੀਰਾਕੋਟ ਕਲਾਂ ਤੇ ਖੁਰਦ ਦੇ ਰਹਿਣ ਵਾਲੇ ਨੇ। ਇਹਨਾਂ ਦੋਵਾਂ ਨੂੰ ਇਨੀਸ਼ੀਅਲੀ ਗ੍ਰਿਫਤਾਰ ਕਰਕੇ ਇਹਨਾਂ ਕੋਲੋਂ ਇੱਕ ਸੌ ਤੀਹ ਗ੍ਰਾਮ ਪਹਿਲਾਂ ਹੈਰੋਇਨ ਬਰਾਮਦ ਕੀਤੀ ਗਈ, ਜਿਸ ਤੇ ਮੁਕੱਦਮਾ ਨੰਬਰ ਨੌ ਥਾਣਾ ਸੁਲਤਾਨਵਿੰਡ ਜਿਹੜਾ ਦਰਜ ਕੀਤਾ ਗਿਆ। ਜਦੋਂ ਇਹਨਾਂ ਦੀ ਮਜ਼ੀਦ ਪੁੱਛਗਿੱਛ ਕੀਤੀ ਗਈ ਤੇ ਪੁੱਛਗਿੱਛ ਦੇ ਦੌਰਾਨ ਇਹਨਾਂ ਕੋਲ ਸੱਤ ਸੌ ਦਸ ਗ੍ਰਾਮ ਜਿਹੜੀ ਹੈਰੋਇਨ ਆ ਹੋਰ ਰਿਕਵਰ ਜਿਹੜੀ ਆ ਕੀਤੀ ਗਈ ਹੈ। ਇਸ ਮੁਕੱਦਮੇ ਵਿੱਚ ਹੁਣ ਤੱਕ ਕੁੱਲ ਅੱਠ ਸੌ ਚਾਲੀ ਗ੍ਰਾਮ ਜਿਹੜੀ ਹੈਰੋਇਨ ਆ ਰਿਕਵਰ ਕੀਤੀ ਗਈ ਹੈ। ਇਸ ਤੇ ਜਿਹੜੀ ਅੱਗੇ ਵੀ ਸਾਡੀਆਂ ਟੀਮਾਂ ਜਿਹੜੀਆਂ ਲੱਗੀਆਂ ਨੇ ਤੇ ਆਸ ਹੈ ਵੀ ਇਸ ਦੇ ਵਿੱਚ ਹੋਰ ਵੀ ਜਿਹੜੀ ਰਿਕਵਰੀ ਹੋ ਸਕਦੀ ਹੈ।
ਕਰਦੇ ਕੀ ਨੇ ਜੀ?
ਇਹ ਦੋਵੇਂ ਇਲੈਕਟ੍ਰੀਸ਼ੀਅਨ ਦਾ ਕੰਮ ਕਰਦੇ ਨੇ। ਜਿਹੜਾ ਗੁਰਵੰਤ ਸਿੰਘ ਉਰਫ ਮੰਗਾ ਹੈ, ਇਹਦੇ ਇਹ ਪੁਰਾਣਾ ਕ੍ਰਿਮੀਨਲ ਹੈ। ਇਸ ਤੇ ਪਹਿਲਾਂ ਇੱਕ ਤਿੰਨ ਸੌ ਦੋ ਤੇ ਤਿੰਨ ਸੌ ਸੱਤ ਦਾ ਮੁਕੱਦਮਾ ਦਰਜ ਆ। ਤਿੰਨ ਸੌ ਦੋ ਦੇ ਵਿੱਚ ਇਹ ਇਸ ਵਕਤ ਬੇਲ ਤੇ ਆ। ਬੇਲ ਤੇ ਆ ਕੇ ਜਿਹੜਾ ਇਹ ਹੈਰੋਇਨ ਦਾ ਕੰਮ ਇਹਨੇ ਕਰਨ ਕਰਨਾ ਸ਼ੁਰੂ ਕਰਤਾ ਸੀਗਾ, ਜਿਸ ਤੇ ਜਿਹੜੇ ਸਾਡੀ ਟੀਮ ਨੇ ਇਹਨੂੰ ਨੈਪ ਕੀਤਾ ਹੈ।
ਅਕਸਰ ਦੇਖਿਆ ਜਾਂਦਾ ਕੋਈ ਬੇਰੁਜ਼ਗਾਰ ਹੋਵੇ ਤਾਂ ਨਸ਼ਾ ਵੇਚਣਾ ਸ਼ੁਰੂ ਕਰ ਦਿੰਦੇ, ਇਹਦੇ ਦੋਵੇਂ ਜਣੇ ਕੰਮ ਕਰਦੇ ਨੇ ਆਲਰੇਡੀ।
ਦੇਖੋ, ਪੈਸੇ ਦੀ ਲਾਲਸਾ ਜਿਹੜੀ ਆ ਉਹ ਇਸ ਕੰਮ ਵੱਲ ਇਹਨਾਂ ਨੂੰ ਤੋਰਿਆ ਸੀਗਾ, ਜਿਹੜਾ ਹੁਣ ਤੱਕ ਦੀ ਇਨੀਸ਼ੀਅਲ ਇਨਵੈਸਟੀਗੇਸ਼ਨ ਦੇ ਵਿੱਚ ਗੱਲ ਸਾਹਮਣੇ ਆਈ ਨੇ ਵੀ ਇੰਨੇ ਪੈਸੇ ਦੇ ਲਾਲਚ ਦੇ ਵਿੱਚ ਇਹਨਾਂ ਹੈਰੋਇਨ ਦਾ ਕੰਮ ਜਿਹੜਾ ਸ਼ੁਰੂ ਕੀਤਾ ਸੀਗਾ। ਇਸ ਤੋਂ ਅੱਗੇ ਜਿਹਨਾਂ ਦੇ ਬੰਦਿਆਂ ਨਾਲ ਇਹ ਇਹਨਾਂ ਦਾ ਟਾਈ ਅਪ ਸੀਗਾ, ਉਹ ਸਾਡੀ ਇਨਵੈਸਟੀਗੇਸ਼ਨ ਦੇ ਵਿੱਚ ਆਏ ਨੇ। ਇਸ ਤੋਂ ਅੱਗੇ ਹੋਰ ਨੋਮੀਨੇਟ ਕਰਕੇ ਅਸੀਂ ਇਹਨਾਂ ਨੂੰ ਅੱਗੇ ਵੀ ਇਸ ਲੜੀ ਨੂੰ ਤੋਰਾਂਗੇ।
ਇਹਨਾਂ ਦੇ ਬੈਕਵਰਡ ਲਿੰਕ ਕੋ ਫਾਰਵਰਡ ਲਿੰਕ ਕੋ?
ਦੋਵੇਂ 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 ਇਹਦੇ ਵਿੱਚ ਜਿਹੜੇ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ, ਸਾਡੇ ਕੋਲ ਆਲਮੋਸਟ ਇਹਨਾਂ ਦੇ ਨਾਂ ਜਿਹੜੇ ਉਹ ਸਾਹਮਣੇ ਆਏ ਨੇ, ਉਹਨਾਂ ਨੂੰ ਅਸੀਂ ਜਿਹੜਾ ਇਸ ਦੇ ਵਿੱਚ ਨਹੀਂ ਨਸ਼ਰ ਕਰ ਸਕਦੇ, ਕਿਉਂਕਿ ਇਸ ਆਪਰੇਸ਼ਨ ਨੂੰ ਜਿਹੜਾ ਵਾ ਅਸੀਂ ਅੰਜਾਮ ਤੱਕ ਅੱਗੇ ਤੱਕ ਪਹੁੰਚਾਵਾਂਗੇ।
ਪਰ ਤਾਰੋਂ ਪਾਰ ਆ ਰਹੇ ਸੀ ਇਹ ਸਮਾਨ ਸਾਰਾ?
ਇਹ ਫਿਲਹਾਲ ਤੇ ਇਹਨਾਂ ਇੱਥੇ ਲੋਕਲ ਕਨਸਾਈਨਮੈਂਟ ਜਿਹੜੀ ਇਹਨਾਂ ਲਈ ਆ, ਇਹ ਜਿਹੜਾ ਜਿਸ ਕੋ ਕਨਸਾਈਨਮੈਂਟ ਲਈ ਆ ਉਸ ਤੋਂ ਇਹ ਗੱਲ ਕਲੀਅਰ ਹੋਏਗੀ ਵੀ ਇਹ ਜਿਹੜੀ ਕਨਸਾਈਨਮੈਂਟ ਹੈ ਤਾਰੋਂ ਪਾਰ ਆਈ ਹੈ।
ਸਰ, ਇਹ ਵੇਚਦੇ ਕਿਵੇਂ ਸੀ ਸਰ? ਤੁਸੀਂ ਇਲੈਕਟ੍ਰਿਕ ਇਲੈਕਟ੍ਰੀਸ਼ੀਅਨ ਦਾ ਕੰਮ ਕਰਦੇ ਸੀ,
ਵੇਖੋ, ਇਹ ਆਪਣੇ ਗਾਹਕ ਜਿਹੜੀ ਇਹਨਾਂ ਦਾ ਫੋਨ ਜਿਹੜਾ ਵਾ ਉਹ ਐਨਾਲਾਈਜ਼ ਕੀਤਾ ਗਿਆ ਤੇ ਜਿਹੜੇ ਇਹਨਾਂ ਦੇ ਜਿਨ੍ਹਾਂ ਤੋਂ ਜਿਹੜੀ ਆ ਫਾਰਵਰਡ ਲਿੰਕੇਜ ਆ, ਉਹ ਵੀ ਇਹਨਾਂ ਤੋਂ ਕੱਢ ਕੇ ਵੀ ਕਿਹੜੇ ਕਿਹੜੇ ਗਾਹਕ ਸੀਗੇ ਇਹਨਾਂ ਦੇ, ਉਹਨਾਂ ਉਹਨਾਂ ਨੂੰ ਇਨਵੈਸਟੀਗੇਟ ਕੀਤਾ ਜਾਵੇਗਾ। ਤੇ ਹਾਂ ਬਿਲਕੁਲ, ਇਹਨਾਂ ਨੇ ਜਿਸ ਤਰ੍ਹਾਂ ਹੁਣ ਅੱਠ ਸੌ ਚਾਲੀ ਗ੍ਰਾਮ ਇਹਨਾਂ ਨੂੰ ਸੌ ਸੌ ਪੰਜਾਹ ਪੰਜਾਹ ਗ੍ਰਾਮ ਕਰਕੇ ਇਹਨਾਂ ਆਪਣੇ ਗਾਹਕ ਬਣਾਏ ਸੀਗੇ, ਉਸ ਤੇ ਜਿਹੜੀ ਆ ਸਾਡੀਆਂ ਟੀਮਾਂ ਵਰਕਆਊਟ ਕਰ ਰਹੀਆਂ ਨੇ, ਉਹਨਾਂ ਨੂੰ ਵੀ ਜਿਹੜਾ ਇਸ ਜਿਹੜੀ ਇਨਵੈਸਟੀਗੇਸ਼ਨ ਦੇ ਵਿੱਚ ਐਂਟੈਂਗਲ ਕੀਤਾ ਜਾਏਗਾ ਜੀ।
ਘਰਾਂ ਘਰਾਂ 'ਚ ਹੀ ਵੇਚਦੇ ਸੀ?
ਕਿੰਨੇ ਸਮੇਂ ਤੋਂ ਸਰ ਇਹ ਲ- ਲੱਗੇ ਹੋਏ ਨੇ ਇਸ ਧੰਦੇ?
ਇਹ ਥੋੜਾ ਸਮਾਂ ਪਹਿਲਾਂ ਜਿਹੜਾ ਬੇਲ ਤੇ ਆਇਆ ਸੀਗਾ, ਇਹ ਆਪਣਾ ਇਲੈਕਟ੍ਰੀਸ਼ੀਅਨ ਦਾ ਕੰਮ ਇਹਨਾਂ ਸ਼ੁਰੂ ਕਰ ਦਿੱਤਾ ਸੀਗਾ। ਇਲੈਕਟ੍ਰੀਸ਼ੀਅਨ ਦਾ ਕੰਮ ਕਰਨ ਦੇ ਵਿੱਚ ਵਿੱਚ ਹੀ ਇਹਨਾਂ ਦੋਵਾਂ ਜਣਿਆਂ ਨੇ ਪਲੈਨਿੰਗ ਕੀਤੀ ਵੀ ਆਪਾਂ ਹੈਰੋਇਨ ਦਾ ਕੰਮ ਸ਼ੁਰੂ ਕਰਨਾ। ਇਹਨਾਂ ਪਹਿਲਾਂ ਵੀ ਜਿਹੜਾ ਵਾ ਥੋੜਾ ਸਮਾਨ ਲਿਆਂਦਾ ਸੀਗਾ, ਉਸ ਤੇ ਵੀ ਸਾਡਾ ਸਾਡੀਆਂ ਟੀਮਾਂ ਜਿਹੜੀਆਂ ਵਰਕਆਊਟ ਕਰ ਰਹੀਆਂ ਨੇ।
ਤੇ ਜੇਲ੍ਹ ਚੋਂ ਆ ਕੇ ਨਹੀਂ ਸੁਧਰਿਆ ਜੀ?
ਆ ਬਿਲਕੁਲ ਹੀ, ਜਿਹੜਾ ਕ੍ਰਿਮੀਨਲ ਆ ਇਹਨੂੰ ਜਿਹੜੀ ਆ ਜਿੱਤੇ ਹੁਣ ਪਹਿਲਾਂ ਵੀ ਦੋ ਮੁਕੱਦਮੇ ਦਰਜ ਨੇ, ਉਹਨੂੰ ਇਸ ਚੀਜ਼ ਦੀ ਲਤ ਲੱਗ ਗਈ ਹੈ ਤੇ ਉਸ ਦੇ ਵਿੱਚ ਜਿਹੜਾ ਹੈਰੋਇਨ ਦੇ ਨਸ਼ੇ ਦੇ ਵਿੱਚ ਜਾਂ ਉਹਦੀ ਉਸ ਦੀ ਤਸਕਰੀ ਦੇ ਵਿੱਚ ਪੈ ਗਿਆ, ਜਿਸ ਨੂੰ ਸਾਡੀ ਟੀਮ ਨੇ ਜਿਹੜੀ ਆ ਰਿਕਵਰ ਕਰਕੇ ਇੰਨੀ ਰਿਕਵਰੀ ਕੀਤੀ ਆ ਤੇ ਇਸ ਤੋਂ ਅੱਗੇ ਵੀ ਅਸੀਂ ਅਸੀਂ ਡਿਵੈਲਪ ਕਰਾਂਗੇ।
ਕਿੰਨੀ ਕਾਮਯਾਬੀ ਸਮਝ
ਕੱਲੀ ਤਸਕਰੀ ਕੱਲੀ ਕਰਦੇ ਆ ਜਾਂ ਨਾਲ ਆਪ ਵੀ ਲੈਂਦੇ ਨੇ ਜੀ ਇਹ ਨਾਲ ਵੀ ਨਸ਼ਾ?
ਨਹੀਂ, ਅਜੇ ਤੱਕ ਇਹਨਾਂ ਦੀ ਨਸ਼ੇ ਵਾਲੀ ਗੱਲ ਨਹੀਂ ਸਾਹਮਣੇ ਆਈ, ਪਰ ਅਜੇ ਇਨੀਸ਼ੀਅਲ ਇਨਵੈਸਟੀਗੇਸ਼ਨ ਨੇ, ਇਹਨੂੰ ਰਿਮਾਂਡ ਜਿਹੜਾ ਹੈ ਰਿਮਾਂਡ ਤੇ ਨੇ ਸਾਡੇ ਕੋਲ, ਰਿਮਾਂਡ ਤੋਂ ਬਾਅਦ ਜਿਹੜੀ ਆ ਅਸੀਂ ਇਸ ਗੱਲ ਨੂੰ ਕਲੀਅਰ ਕਰ ਸਕਾਂਗੇ। ਸਰ, ਤਿੰਨ ਦਿਨ ਦੇ ਰਿਮਾਂਡ ਤੇ ਨੇ।
ਸਰ, ਕਿੰਨਾ ਮੁਸ਼ਕਲ ਸੀ ਜੀ ਹਜ਼ਾਰ ਨੂੰ ਫੜਨਾ, ਕਿਉਂਕਿ ਜਿਹੜੇ ਇਲੈਕਟ੍ਰੀਸ਼ੀਅਨ ਕੰਮ ਕਰਦੇ ਬੰਦਾ ਸ਼ੱਕ ਵੀ ਨਹੀਂ ਕਰਦਾ।
ਬਿਲਕੁਲ ਜੀ, ਵੇਖੋ ਜਿਹੜਾ ਪਹਿਲਾਂ ਕਲੀਨ ਆ, ਜਿਸ ਤੇ ਪਹਿਲਾਂ ਜਿਹੜਾ ਵਾ ਐਨਡੀਪੀਐਸ ਦਾ ਮੁਕੱਦਮਾ ਨਹੀਂ ਦਰਜ, ਇਹ ਸਾਡੀਆਂ ਜਿਹੜੀਆਂ ਇਹਨਾਂ ਨੇ ਇਹਨਾਂ ਕੋ ਬਕਾਇਦਾ ਸਾਡੀ ਟੀਮ ਕੋਲੇ ਜਿਹੜੀ ਇੱਕ ਸਪੈਸ਼ਲ ਇਨਫੋਰਮੇਸ਼ਨ ਆਈ ਸੀ, ਜਿਸ ਦੇ ਆਧਾਰ ਦੇ ਉੱਤੇ ਇਸ ਨੂੰ ਫੜਿਆ ਗਿਆ। ਇਹ ਸੋਰਸ ਬੇਸ ਇਨਫੋਰਮੇਸ਼ਨ ਦੇ ਉੱਤੇ ਜਿਹੜਾ ਨੈਟਵਰਕ ਜਿਹੜਾ ਬਸਟ ਹੋਇਆ ਹੈ।
ਤੇ ਮੈਂ ਕਿਹਾ ਏਦਾਂ ਇਹਨਾਂ ਨੂੰ ਫੜਨਾ ਕਾਫੀ ਔਖਾ ਹੁੰਦਾ, ਕਿਉਂਕਿ ਨੌਕਰੀ ਕਰਦੇ ਬੰਦਾ ਡਰ ਕੇ।
ਬਿਲਕੁਲ, ਤੁਸੀਂ ਜਿਹੜਾ ਬੰਦਾ ਹੁਣ ਨਾਰਮਲ ਜ਼ਿੰਦਗੀ ਜੀ ਰਿਹਾ ਹੈ ਜਾਂ ਜਿਹੜਾ ਨਾਰਮਲ ਕੰਮ ਕਰ ਰਿਹਾ, ਉਹ ਇੱਕ ਸ਼ੱਕ ਦੇ ਰਡਾਰ ਦੇ ਵਿੱਚ ਨਹੀਂ ਆਉਂਦਾ। ਇਸ ਤੇ ਸਾਨੂੰ ਜਿਹੜੀ ਹੈ ਸਪੈਸ਼ਲ ਇੰਟਲ ਜਿਹੜੀ ਮਿਲੀ ਸੀਗੀ, ਸਪੈਸੀਫਿਕ ਇੰਟਲ ਤੇ ਕੰਮ ਕਰਦੇ ਆ ਸਾਡੀ ਟੀਮ ਨੇ ਇਹਨਾਂ ਨੂੰ ਗ੍ਰੈਬ ਕੀਤਾ ਹੈ।
ਜਿਹੜੇ ਪਹਿਲੇ ਪਰਚੇ ਸੀ ਉਹ ਕਾਹਦੇ ਸੀ ਦਰਜ ਸੀ?
ਇੱਕ ਤਿੰਨ ਸੌ ਦੋ ਦਾ ਤੇ ਇੱਕ ਤਿੰਨ ਸੌ ਸੱਤ ਦਾ ਮੁਕੱਦਮਾ।
ਕਿਹਦਾ ਕਦਮ ਕੀਤਾ ਇਸ ਤਰ੍ਹਾਂ?
ਇਹ ਲੋਕ ਇਹਨਾਂ ਦਾ ਕੰਬੋਹ ਥਾਣੇ ਮੁਕੱਦਮਾ ਦਰਜ ਹੋਇਆ ਨਾ ਜੀ ਦੋ ਹਜ਼ਾਰ ਅਠਾਰਾਂ ਦੇ ਵਿੱਚ ਹੀ ਤਿੰਨ ਸੌ ਦੋ ਦਾ।
ਤੇ ਹੋਰ ਵੀ ਬੰਦੇ ਨੇ ਇਹਨਾਂ ਨਾਲ, ਕਿਉਂਕਿ ਦੋ ਬੰਦੇ ਅੰਦਰ
ਹਾਂ ਨਹੀਂ ਬਿਲਕੁਲ, ਇਹਦੇ ਪਿੱਛੇ ਜਿੱਦਾਂ ਤੁਹਾਨੂੰ ਦੱਸਿਆ ਵੀ ਇਸ ਦੇ ਪਿੱਛੇ ਆਇਡੈਂਟੀਫਾਈ ਹੋ ਚੁੱਕੇ ਨੇ, ਉਸ ਦਾ ਉਸ ਨੂੰ ਅਸੀਂ ਨਾਮ ਨਹੀਂ ਤੁਹਾਨੂੰ ਨਸ਼ਰ ਕਰ ਸਕਦੇ ਕਿਉਂਕਿ ਉਹਨਾਂ ਨੂੰ ਵੀ ਅਸੀਂ ਇਸ ਦੇ ਵਿੱਚ ਇੰਟੈਂਗਲ ਕਰਾਂਗੇ ਜੀ।
ਇੱਧਰ ਵੇਚਣ ਵੋਚਣ ਆਉਂਦੇ ਸੀ ਸਰ ਇੱਧਰ ਇਲਾਕੇ 'ਚ, ਕਿਉਂਕਿ ਸੁਲਤਾਨ ਏਰੀਆ ਥੋੜਾ ਉਸ ਤਰੀਕੇ ਦਾ।
ਹਾਂ ਬਿਲਕੁਲ, ਇਹ ਵੇਖੋ ਇਹਨਾਂ ਨੇ ਜਿਹੜਾ ਦੋਵੇਂ ਚੀਜ਼ਾਂ ਨੇ, ਜਿਹੜੇ ਪੈਡਲਰ ਜਿਹੜੀ ਹੁਣ ਸਮਾਨ ਲੈਣਾ ਵਾ ਉਹ ਬਿਗ ਸਮਗਲਰਸ ਤੋਂ ਲੈਣਾ ਵਾ, ਜਿਹੜਾ ਵੇਚਣਾ ਵਾ ਉਹਨਾਂ ਕੰਜ਼ਿਊਮਰ ਜਾਂ ਲੋ ਐਂਡ ਜਿਹੜੇ ਇਹਨਾਂ ਨੂੰ ਤਸਕਰੀ ਕਰਦੇ ਉਹਨਾਂ ਨੂੰ ਵੇਚਣਾ ਵਾ, ਇਹਨਾਂ ਦੋਵਾਂ ਚੀਜ਼ਾਂ।